ਪਰਮ ਸਨਮਾਨਯੋਗ ਗੁਰੂ ਪਿਆਰ ਵਾਲੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Jaswinder Singh Badrukhan। YouTube ਦੇ ਮਾਧਿਅਮ ਦੇ ਰਾਹੀਂ ਆਪਾਂ ਗੁਰੂ ਤੇਗ ਬਹਾਦਰ ਜੀ ਦੀ ਪਾਵਨ ਬਾਣੀ ਦੀ ਵਿਚਾਰ ਵਿਆਖਿਆ ਦੀ ਸਾਂਝ ਆਪ ਸੰਗਤ ਦੇ ਨਾਲ ਪਾ ਰਹੇ ਹਾਂ। ਪਿਛਲੇ ਹਿੱਸੇ ਵਿੱਚ ਸਤਿਗੁਰੂ ਜੀ ਦੀ ਪਾਵਨ ਬਾਣੀ ਰਾਗ ਬਸੰਤ ਤੱਕ ਜੋ ਸਾਨੂੰ ਪ੍ਰਾਪਤ ਹੁੰਦੀ ਹੈ, ਉਸ ਦੀ ਵਿਚਾਰ ਵਿਆਖਿਆ ਆਪ ਸੰਗਤਾਂ ਨੇ ਸਰਵਣ ਕੀਤੀ ਹੈ। ਆਓ ਇਸ ਹਿੱਸੇ ਵਿੱਚ ਆਪਾਂ ਰਾਗ ਸਾਰੰਗ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਦੀ ਜੋ ਪਾਵਨ ਬਾਣੀ ਪ੍ਰਾਪਤ ਹੁੰਦੀ ਹੈ, ਕੁੱਲ 4 ਸ਼ਬਦ ਨੇ ਸਾਰੰਗ ਰਾਗ ਦੇ ਅੰਦਰ ਗੁਰੂ ਤੇਗ ਬਹਾਦਰ ਜੀਆਂ ਦੇ। ਆਪਾਂ ਪਹਿਲੇ ਸ਼ਬਦ ਤੋਂ ਵਿਚਾਰ ਵਿਆਖਿਆ ਦਾ ਆਗਾਜ਼ ਕਰਦੇ ਹਾਂ। ਸੋ ਆਗਾਜ਼ ਆਪਾਂ ਉਸੇ ਤਰ੍ਹਾਂ ਕਰਾਂਗੇ, ਪਹਿਲਾਂ ਸ਼ਬਦ ਦਾ ਪਾਠ, ਫਿਰ ਆਪਾਂ ਉਸ ਦਾ ਉਚਾਰਨ ਤੇ ਫਿਰ ਆਪਾਂ ਵਿਚਾਰ ਵਿਆਖਿਆ ਦੀ ਸਾਂਝ ਪਾਵਾਂਗੇ। ਆਓ ਆਪਾਂ ਪਾਠ ਨਾਲ ਜੁੜੀਏ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਸਾਰੰਗ ਮਹਲਾ ਨੌਵਾਂ। ਹਰ ਬਿਨ ਤੇਰੋ ਕੋ ਨ ਸਹਾਈ, ਕਾ ਕੀ ਮਾਤ ਪਿਤਾ ਸੁਤ ਬਨਿਤਾ, ਕੋ ਕਾਹੂ ਕੋ ਭਾਈ। ਰਹਾਉ। ਧਨ ਧਰਨੀ ਅਰ ਸੰਪਤ ਸਗਰੀ, ਜੋ ਮਾਨਿਓ ਅਪਨਾਈ। ਤਨ ਛੂਟੈ ਕਛ ਸੰਗ ਨ ਚਾਲੈ, ਕਹਾਂ ਤਾਹਿ ਲਪਟਾਈ। ਦੀਨ ਦਇਆਲ ਸਦਾ ਦੁਖ ਭੰਜਨ, ਤਾ ਸਿਉ ਰੁਚ ਨ ਬਢਾਈ। ਨਾਨਕ ਕਹਿਤ ਜਗਤ ਸਭ ਮਿਥਿਆ, ਜਿਉ ਸੁਪਨਾ ਰੈਨਾਈ। ਨਾਨਕ ਕਹਿਤ ਜਗਤ ਸਭ ਮਿਥਿਆ, ਜਿਉ ਸੁਪਨਾ ਰੈਨਾਈ। ਸੋ ਆਓ ਆਪਾਂ ਵਿਸ਼ਰਾਮਾਂ ਦੀ ਸਾਂਝ ਪਾਈਏ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਸ ਦਾ ਉਚਾਰਨ ਆਪਾਂ ਪਹਿਲਾਂ ਵੀ ਕਈ ਦਫਾ ਸਾਂਝਾ ਕਰ ਚੁੱਕੇ ਹਾਂ। ਰਾਗ ਸਾਰੰਗ। ਸਾਰੰਗ ਰਾਗ ਗੁਰੂ ਗ੍ਰੰਥ ਸਾਹਿਬ ਜੀ ਦਾ ਲੜੀ ਦੇ ਵਿੱਚ ਆਉਣ ਵਾਲਾ 26ਵਾਂ ਰਾਗ ਹੈ ਸਾਧ ਸੰਗਤ। ਇਸ ਰਾਗ ਨੂੰ ਗਾਉਣ ਦਾ ਵੇਲਾ ਵਿਦਵਾਨਾਂ ਨੇ ਦੁਪਹਿਰ ਦਾ ਸਮਾਂ ਮੰਨਿਆ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ 1231 ਦੇ ਉੱਪਰ ਗੁਰੂ ਤੇਗ ਬਹਾਦਰ ਜੀ ਦੀ ਪਾਵਨ ਬਾਣੀ ਦਾ ਇਹ ਸ਼ਬਦ ਸੁਸ਼ੋਭਿਤ ਹੈ। ਹਰ ਬਿਨ ਤੇਰੋ ਕੋ ਨਾ ਸਹਾਈ। ਹਰ ਬਿਨ ਇੱਥੇ ਵਿਸ਼ਰਾਮ, ਤੇਰੋ ਕੋ ਨਾ ਸਹਾਈ, ਨੰਨਾ ਮੁਕਤਾ ਹੈ, ਇਸ ਲਈ ਆਪਾਂ ਇਸ ਦਾ ਪਾਠ ਨ ਇੰਨਾ ਕੁ ਕਰਾਂਗੇ। ਕਾ ਕੀ ਮਾਤ ਪਿਤਾ ਸੁਤ ਬਨਿਤਾ। ਚਾਰ ਸ਼ਬਦ ਨੇ, ਮਾਤ ਪਿਤਾ ਸੁਤ ਬਨਿਤਾ, ਚਾਰੇ ਸ਼ਬਦ ਆਪਾਂ ਨਿਖੇੜ ਕੇ ਪਾਠ ਕਰਾਂਗੇ।
ਕੋ ਕਾਹੂ ਕੋ ਭਾਈ ਰਹਾਉ। ਧਨ ਧਰਨੀ ਅਰ ਸੰਪਤ ਸਗਰੀ, ਇੱਥੇ ਵਿਸ਼ਰਾਮ ਆ ਜਾਏਗਾ। ਜੋ ਮਾਨਿਓ ਅਪਨਾਈ। ਤਨ ਛੂਟੈ, ਇੱਥੇ ਵਿਸ਼ਰਾਮ ਆ ਜਾਏਗਾ। ਕਛ ਸੰਗ ਨ ਚਾਲੈ, ਇੱਥੇ ਵਿਸ਼ਰਾਮ। ਕਹਾਂ ਤਾਹੇ ਲਪਟਾਈ, ਕਹਾਂ ਪਾਠ ਕਰਾਂਗੇ ਆਪਾਂ। ਇਹ ਸ਼ਬਦ ਪੜਨਾਮ ਰੂਪ ਦੇ ਵਿੱਚ, ਪ੍ਰਸ਼ਨਵਾਚੀ ਰੂਪ ਦੇ ਵਿੱਚ ਪੁੱਛਿਆ ਗਿਆ ਹੈ। ਤਾਹੇ ਲਪਟਾਈ, ਤੱਤੇ ਕੰਨਾ ਦੀਰਘ ਮਾਤਰਾ ਹੈ, ਹਾਹੇ ਸਿਹਾਰੀ ਲਘੂ ਮਾਤਰਾ ਹੈ, ਇਸ ਲਈ ਪਾਠ ਆਪਾਂ ਤਾਹੇ ਇਦਾਂ ਕਰਾਂਗੇ, ਤਾਹੇ ਪਾਠ ਨਹੀਂ ਕਰਾਂਗੇ। ਦੀਨ ਦਇਆਲ ਸਦਾ ਦੁਖ ਭੰਜਨ, ਇੱਥੇ ਵਿਸ਼ਰਾਮ ਆ ਜਾਏਗਾ। ਤਾਂ ਸਿਉ ਰੁਚ ਨਾ ਬਢਾਈ, ਤਾ ਸਿਉ ਰੁਚ ਨਾ ਬਢਾਈ, ਤਾ ਪਾਠ ਕਰਾਂਗੇ, ਤਾਂ ਪਾਠ ਨਹੀਂ ਕਰਾਂਗੇ। ਬਢਾਈ ਢੱਡੇ ਨਾਲ ਹੈ, ਇਸ ਲਈ ਆਪਾਂ ਬਢਾਈ ਪਾਠ ਕਰਾਂਗੇ। ਨਾਨਕ ਕਹਿਤ, ਇੱਥੇ ਵਿਸ਼ਰਾਮ ਆਏਗਾ। ਜਗਤ ਸਭ ਮਿਥਿਆ, ਇਦਾਂ ਪਾਠ ਹੋਏਗਾ। ਜਿਉ ਸੁਪਨਾ ਰੈਨਾਈ। ਸੋ ਇਹ ਪਾਠ ਉਚਾਰਨ ਅਤੇ ਵਿਸ਼ਰਾਮਾਂ ਦੇ ਸੰਬੰਧ ਵਿੱਚ ਬੇਨਤੀਆਂ ਸਨ। ਆਓ ਆਪਾਂ ਸ਼ਬਦ ਦੀ ਵਿਚਾਰ ਵਿਆਖਿਆ ਨਾਲ ਜੁੜੀਏ। ਹਰ ਬਿਨ ਤੇਰੋ ਕੋ ਨਾ ਸਹਾਈ। ਮਨੁੱਖ ਨਾ ਆਪਣੇ ਲਈ ਬੜੇ ਸਹਾਰੇ ਆਪਾਂ ਲੱਭਦੇ ਹਾਂ ਪਿਆਰਿਓ। ਤਿੰਨ ਕੁ ਸਹਾਰੇ ਤਾਂ ਸਮਾਜ ਨੇ ਮੰਨੇ ਨੇ। ਖਾਣਾ, ਸਿਰ ਦੇ ਉੱਪਰ ਛੱਤ, ਮਕਾਨ ਹੋਵੇ ਹਨਾ, ਤੇ ਇੱਕ ਕੱਪੜਾ ਹੋਵੇ। ਇਹ ਤਿੰਨ ਕੁ ਬੇਸਿਕ ਨੀਡਸ ਨੇ, ਮਨੁੱਖ ਦੀਆਂ ਜ਼ਰੂਰਤਾਂ ਨੇ, ਮੁੱਢਲੀਆਂ ਲੋੜਾਂ ਨੇ ਜਿਹੜੀਆਂ ਸਮਾਜ ਨੇ ਪ੍ਰਵਾਨ ਕੀਤੀਆਂ ਨੇ ਵੀ ਰੋਟੀ ਹੋਵੇ, ਕੱਪੜਾ ਹੋਵੇ ਤੇ ਸਿਰ ਤੇ ਛੱਤ ਹੋਵੇ। ਵੀ ਇਹ ਤਿੰਨ ਕੁ ਚੀਜ਼ਾਂ ਚਾਹੀਦੀਆਂ ਨੇ ਤਾਂ ਕਿ ਮਨੁੱਖ ਦਾ ਜੀਵਨ ਹੈ ਜਿਹੜਾ ਸੌਖਾ ਲੰਘ ਸਕੇ। ਇਸ ਤੋਂ ਬਿਨਾਂ ਸਹਾਰੇ ਲੱਭੇ ਜਾਂਦੇ ਨੇ, ਸਹਾਰਿਆਂ ਦੀ ਤਲਾਸ਼ ਕੀਤੀ ਜਾਂਦੀ ਹੈ, ਸਹਾਰਿਆਂ ਨੂੰ ਭਾਲਿਆ ਜਾਂਦਾ ਹੈ। ਪਰ ਜਿੰਨੇ ਵੀ ਸਹਾਰੇ ਸੰਸਾਰ ਦੇ ਵਿੱਚ ਅਸੀਂ ਆਪਣੇ ਲਈ ਲੱਭਦੇ ਹਾਂ, ਗਰੀਬ ਨਿਵਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਸਾਨੂੰ ਦੱਸਦੇ ਨੇ ਵੀ ਸਾਡੇ ਉਹ ਸਾਰੇ ਹੀ ਸਹਾਰੇ, ਭਾਵੇਂ ਪਰਿਵਾਰ ਦੇ ਨੇ, ਮਾਤਾ ਪਿਤਾ ਦੇ ਨੇ, ਹਨਾ, ਰਿਸ਼ਤੇਦਾਰਾਂ ਦੇ ਨੇ, ਪੈਸੇ ਦੇ ਨੇ, ਕਾਸੇ ਵੀ ਚੀਜ਼ ਦੇ ਨੇ, ਉਹ ਸਾਰੇ ਸਹਾਰੇ ਸਾਡੇ ਜਿਹੜੇ ਹਨ ਉਹ ਸਮਾਂ ਪਾ ਕੇ ਟੁੱਟ ਜਾਣ ਵਾਲੇ ਨੇ। ਸੱਚਾ ਸਹਾਰਾ ਜਿਹੜਾ ਹੈਗਾ ਪ੍ਰਭੂ ਨਾਮ ਦਾ ਆ। ਇਸ ਲਈ ਗੁਰੂ ਜੀ ਕਹਿਣ ਲੱਗੇ, ਹਰ ਬਿਨ ਤੇਰੋ ਕੋ ਨਾ ਸਹਾਈ। ਸਰੀਰ ਦੇ ਜਿਹੜੇ ਸਾਥੀ ਨੇ, ਇਹਨਾਂ ਨੇ ਉਦੋਂ ਤੱਕ ਸਾਥ ਦੇਣਾ ਜਦੋਂ ਤੱਕ ਸਰੀਰ ਹੈਗਾ। ਸਾਥ ਦੇਣਗੇ, ਜ਼ਰੂਰੀ ਨੇ ਸਰੀਰ ਦੇ ਸਹਾਰੇ ਵੀ। ਮੰਨ ਲਓ ਬੰਦਾ ਢਿੱਲਾ ਹੋ ਜੇ ਤੇ ਆਪਾਂ ਐਂਬੂਲੈਂਸ ਨੂੰ ਕਾਲ ਕਰਦੇ ਹਾਂ, ਹਨਾ, ਪਰਿਵਾਰ ਦੇ ਜੀ, ਭੈਣ ਭਰਾ, ਮਾਤਾ ਪਿਤਾ ਸੱਦਦੇ ਨੇਗੇ ਤੇ ਉਹ ਮਤਲਬ ਕਾਲ ਕਰਦੇ ਨੇ ਤੇ ਲੈ ਕੇ ਜਾਂਦੇ ਹਾਂ ਆਪਾਂ, ਸੰਭਾਲ ਕਰਦੇ ਹਾਂ, ਕੇਅਰ ਕਰਦੇ ਹਾਂ, ਦੇਖਭਾਲ ਕਰਦੇ ਹਾਂ ਆਪਾਂ। ਸਰੀਰ ਦੇ ਸਹਾਰੇ ਸਰੀਰ ਦੇ ਕੰਮ ਆਉਂਦੇ ਨੇ, ਚਾਹੀਦੇ ਨੇ ਸਰੀਰ ਦੇ ਸਹਾਰੇ ਵੀ। ਪਰ ਅਸੀਂ ਨਾ ਇੱਕ ਥੋੜ੍ਹੀ ਜਿਹੀ ਮਤਲਬ ਥੋੜ੍ਹਾ ਟਪਲਾ ਖਾ ਜਾਂਦੇ ਹਾਂ।
ਅਸੀਂ ਸਰੀਰ ਦੇ ਸਹਾਰਿਆਂ ਨੂੰ ਆਤਮਾ ਦਾ ਸਹਾਰਾ ਮੰਨ ਲੈਂਦੇ ਹਾਂ, ਜਿੱਥੇ ਅਸੀਂ ਉਲਝ ਜਾਂਦੇ ਹਾਂ, ਜਿਸ ਕਰਕੇ ਅਸੀਂ ਨਾ ਤਾਂ ਸਰੀਰਕ ਪੱਖ ਤੋਂ ਹੀ ਸੁਖੀ ਹੋ ਸਕਦੇ ਹਾਂ, ਨਾ ਆਤਮਿਕ ਪੱਖ ਤੋਂ ਹੀ ਸੁਖੀ ਹੋ ਸਕਦੇ ਹਾਂ। ਜਿਹੜੇ ਸਰੀਰ ਦੇ ਸਹਾਰੇ ਨੇ, ਧੀਆਂ ਪੁੱਤਰ ਨੇ, ਭੈਣ ਭਰਾ ਨੇ, ਮਾਤਾ ਪਿਤਾ ਨੇ, ਪਤੀ ਪਤਨੀ ਦਾ ਰਿਸ਼ਤਾ ਆ, ਪੈਸਾ ਹੈ, ਕੰਮ ਹੈ, ਇਹ ਚਾਹੀਦੇ ਨੇ। ਇਹਨਾਂ ਨੇ ਸਰੀਰ ਦੇ ਕੰਮ ਆਉਣਾ ਹੈ, ਪਰ ਇਹਨਾਂ ਨੇ ਰੂਹ ਦੇ, ਆਤਮਾ ਦੇ, ਅੰਤਰਾਤਮਾ ਦੇ, ਮਨ ਦੇ ਸਕੂਨ ਦੇ ਕੰਮ ਨਹੀਂ ਇਹਨਾਂ ਨੇ ਆਉਣਾ। ਇਸ ਲਈ ਸਾਨੂੰ ਇਹ ਸਮਝ ਲੈਣੀ ਚਾਹੀਦੀ ਹੈ। ਤਾਂ ਕਰਕੇ ਗੁਰੂ ਜੀ ਕਹਿਣ ਲੱਗੇ, ਹਰ ਬਿਨ ਤੇਰੋ ਕੋ ਨਾ ਸਹਾਈ। ਜਿਹੜਾ ਅੰਤਰ ਆਤਮੇ ਦਾ ਸਹਾਰਾ ਹੈ ਨਾ ਮਨ ਦਾ, ਉਹ ਹੈ ਪਰਮੇਸ਼ਰ। ਬਸ ਆਹ ਟਪਲਾ ਖਾ ਗਏ ਅਸੀਂ ਪਰਮੇਸ਼ਰ ਦੇ ਨਾਮ ਨੂੰ ਸਹਾਰਾ ਮੰਨਣ ਦੀ ਥਾਂ ਅਸੀਂ ਸੰਸਾਰ ਨੂੰ ਆਤਮਿਕ ਸਹਾਰਾ ਮੰਨ ਲਿਆ, ਜਿਹਦੇ ਕਰਕੇ ਅਸੀਂ ਦੁਖੀ ਹੋਏ ਹਾਂ। ਕਾ ਕੀ ਮਾਤ ਪਿਤਾ ਸੁਤ ਬਨਤਾ ਕੋ ਕਾਹੂ ਕੋ ਭਾਈ। ਭਾਈ ਭਾਵੇਂ ਮਾਤਾ ਹੈ, ਪਿਤਾ ਹੈ, ਧੀਆਂ ਪੁੱਤਰ ਨੇ, ਪਤੀ ਪਤਨੀ ਹੈ ਜਾਂ ਭੈਣ ਭਰਾ ਨੇ, ਸਰੀਰ ਦੇ ਸਹਾਰੇ ਨੇ, ਰਿਸ਼ਤੇ ਸਰੀਰ ਨਾਲ ਜੁੜੇ ਹੋਏ ਨੇ, ਸਰੀਰ ਦੇ ਨਾਲ ਨਿਭਣਗੇ, ਸਰੀਰ ਦੇ ਨਾਲ ਹੀ ਮੁੱਕ ਜਾਣਗੇ। ਪਰ ਜੋ ਆਤਮਿਕ ਸਹਾਰਾ ਆ ਪਰਮੇਸ਼ਰ ਦੇ ਨਾਮ ਦਾ, ਹਨਾ, ਤੁਸੀਂ ਦੇਖਿਓ ਜਿਹੜਾ ਬੰਦਾ ਨਾ ਢਹਿੰਦੀ ਕਲਾ 'ਚ ਹੋਵੇ, ਕਿਸੇ ਕਾਰਨ ਡਿਪਰੈਸ਼ਨ 'ਚ ਚਲਾ ਗਿਆ, ਮਾਨਸਿਕ ਤਣਾਅ ਦੀ ਅਵਸਥਾ 'ਚ ਚਲਾ ਗਿਆ, ਹੁਣ ਉਹਦਾ ਪਰਿਵਾਰ ਉਹਦੇ ਆਲੇ ਦੁਆਲੇ ਬੈਠਾ ਹੈ, ਡਾਕਟਰ ਵੀ ਹੁੰਦੇ ਆ, ਦਵਾਈਆਂ ਵੀ ਹੁੰਦੀਆਂ ਨੇ, ਪਰ ਕੋਈ ਵੀ ਚੀਜ਼ ਐਸੀ ਹੈ ਜਿਹੜੀ ਉਹਨੂੰ ਅੰਦਰੋਂ ਸਟਰੋਂਗ ਕਰ ਸਕੇ? ਉੱਥੇ ਨਾ ਤਾਂ ਪਰਿਵਾਰ ਕੰਮ ਆ ਰਿਹਾ, ਕਿੱਡੇ ਹੀ ਗਿਆਨ ਪਰਿਵਾਰ ਦੇਈ ਜਾਵੇ ਵੀ ਅਸੀਂ ਤੇਰੇ ਨਾਲ ਆ ਜੀ, ਅਸੀਂ ਤੇਰੇ ਨਾਲ ਆ ਜੀ। ਜਿਹੜਾ ਮਨੁੱਖ ਮਾਨਸਿਕ ਤਣਾਅ ਦੀ ਅਵਸਥਾ ਚੋਂ ਗੁਜ਼ਰ ਰਿਹਾ ਹੈ, ਉਹਦੇ ਉੱਪਰ ਬਾਹਰਲੇ ਗਿਆਨ ਦਾ ਅਸਰ ਨਹੀਂ ਹੋਇਆ ਕਰਦਾ, ਬਾਹਰਲੇ ਸਹਾਰਿਆਂ ਦਾ ਅਸਰ ਨਹੀਂ ਹੋਇਆ ਕਰਦਾ, ਹੈਨਾ। ਹੁਣ ਇੱਕ ਤਾਂ ਚਿੰਤਾ 'ਚ ਡੁੱਬਿਆ ਹੋਇਆ ਹੈ, ਇੱਕ ਪਾਣੀ 'ਚ ਡੁੱਬ ਰਿਹਾ ਹੈ। ਹੁਣ ਜਿਹੜਾ ਪਾਣੀ 'ਚ ਡੁੱਬ ਰਿਹਾ ਹੈ ਉਹਨੂੰ ਗਿਆਨ ਨਹੀਂ ਬਚਾ ਸਕਦਾ। ਜੇ ਆਪਾਂ ਮਤਲਬ ਬੰਦਾ ਆਖੇ ਵੀ ਤੂੰ ਐਂ ਹੱਥ ਮਾਰ, ਐਂ ਤੈਰਨਾ ਸਿੱਖ, ਇੰਝ ਕਰ, ਇੰਝ ਕਰ, ਉਹ ਕਹੇਗਾ ਪਹਿਲਾਂ ਮੈਨੂੰ ਬਾਹਰ ਕੱਢੋ, ਮੇਰੀ ਜਾਨ ਬਚਾਓ, ਬਾਅਦ 'ਚ ਸਿਖਾ ਦਿਓ। ਜਿੱਥੇ ਗਿਆਨ ਦੀ ਲੋੜ ਹੈ, ਉਪਦੇਸ਼ ਦੀ ਲੋੜ ਹੈ, ਉੱਥੇ ਕੰਮ ਆਏਗਾ। ਜਿੱਥੇ ਸਰੀਰ ਨੂੰ ਸਹਾਰੇ ਦੀ ਲੋੜ ਹੈ, ਉੱਥੇ ਸਰੀਰ ਦਾ ਸਹਾਰਾ ਕੰਮ ਆਏਗਾ। ਸੋ ਇੱਥੇ ਆਪਾਂ ਟਪਲਾ ਨਾ ਖਾਈਏ ਇਹ ਚੀਜ਼ ਨੂੰ ਲੈ ਕੇ। ਕਾ ਕੀ ਮਾਤ ਪਿਤਾ ਸੁਤ ਬਨਤਾ ਕੋ ਕਾਹੂ ਕੋ ਭਾਈ। ਇਹ ਜਿੰਨੇ ਵੀ ਸਹਾਰੇ ਨੇ ਸਰੀਰ ਦੇ ਨੇ, ਸਰੀਰ ਦੇ ਕੰਮ ਆਉਣਗੇ, ਪਰ ਅੰਤਰਾਤਮਾ ਦਾ ਸਹਾਰਾ, ਮਨ ਦੀ ਅਵਸਥਾ ਦਾ ਸਹਾਰਾ, ਆਤਮਿਕ ਸਹਾਰਾ, ਉਹ ਪਰਮੇਸ਼ਰ ਦਾ ਨਾਮ ਹੈ, ਜਿਹਨੇ ਸਾਡੇ ਮਨ ਨੂੰ ਤਣਾਅ 'ਚ ਨਹੀਂ ਜਾਣ ਦੇਣਾ। ਮਤਲਬ ਮਨ ਨਾ ਲਚਕੀਲਾ ਰਹੇਗਾ, ਤਣਿਆ ਨਹੀਂ ਰਹੇਗਾ, ਖਿੱਚਿਆ ਨਹੀਂ ਰਹੇਗਾ, ਘੁੱਟਿਆ ਨਹੀਂ ਰਹੇਗਾ, ਮਨ ਫਲੈਕਸੀਬਲ ਰਹੇਗਾ, ਆਨੰਦ 'ਚ ਰਹੇਗਾ, ਟਿਕਾ 'ਚ ਰਹੇਗਾ, ਖੇੜੇ 'ਚ ਰਹੇਗਾ, ਸਕੂਨ ਵਿੱਚ ਰਹੇਗਾ ਮਨ ਪਰਮੇਸ਼ਰ ਨਾਲ ਜੁੜ ਕੇ, ਕਿਉਂਕਿ ਪਰਮੇਸ਼ਰ ਆਪ ਆਨੰਦ ਸਰੂਪ ਹੈ।
ਮਹਾਰਾਜ ਕਹਿਣ ਲੱਗੇ, ਧਨ ਧਰਨੀ ਅਰ ਸੰਪਤ ਸਗਰੀ ਜੋ ਮਾਨਿਓ ਅਪਨਾਈ। ਧਨ ਹੈ ਤੇਰੇ ਕੋਲ, ਹਨਾ, ਧਰਨੀ ਮਤਲਬ ਧਰਤੀ ਦਾ, ਭੋਏ ਦਾ ਮਾਲਕ ਹੈ ਤੂੰ, 5-7 ਕਿੱਲੇ ਜ਼ਮੀਨ ਜਾਇਦਾਦ ਤੇਰੇ ਕੋਲੇ ਹੋਣੀ ਆ। ਧਨ ਧਰਨੀ ਅਰ ਸੰਪਤ ਸਗਰੀ, ਜਿਹੜੀ ਸੰਪਤੀ ਤੇਰੇ ਕੋਲੇ ਹੈ, ਪ੍ਰਾਪਰਟੀ ਤੇਰੇ ਕੋਲ ਹੈ ਸਾਰੀ, ਜੋ ਮਾਨਿਓ ਅਪਨਾਈ, ਜਿਹਨੂੰ ਤੂੰ ਆਪਣਾ ਕਰਕੇ ਮੰਨ ਲਿਆ ਵੀ ਸ਼ਾਇਦ ਇਹੀ ਮੇਰੀ ਰੂਹ ਦਾ ਸਹਾਰਾ, ਮੇਰੇ ਆਤਮਾ ਦਾ ਸਹਾਰਾ ਆ। ਤਨ ਛੂਟੈ ਕਛ ਸੰਗ ਨ ਚਾਲੈ ਕਹਾਂ ਤਾਹੇ ਲਪਟਾਈ। ਤਨ ਛੂਟੈ, ਜਦੋਂ ਤਨ ਖਤਮ ਹੋਏਗਾ, ਬਿਨਸੇਗਾ, ਕਛ ਸੰਗ ਨਾ ਚਾਲੈ, ਕਿਸੇ ਵੀ ਚੀਜ਼ ਨੇ ਤੇਰੇ ਨਾਲ ਨਹੀਂ ਜਾਣਾ ਹੈ। ਕਹਾਂ ਤਾਹੇ ਲਪਟਾਈ, ਕਿਉਂ ਤੂੰ ਇਹਨਾਂ ਚੀਜ਼ਾਂ ਨਾਲ ਫਸਿਆ ਪਿਆ। ਕਿੱਡਾ ਸੋਹਣਾ ਉਪਦੇਸ਼ ਹੈ ਨਾ ਔਰੰਗਜ਼ੇਬ ਲਈ ਗੁਰੂ ਤੇਗ ਬਹਾਦਰ ਮਹਾਰਾਜ ਦਾ, ਵੀ ਔਰੰਗਜ਼ੇਬ ਤੇਰੇ ਜਿਹੜੇ ਗਲਤ ਫੈਸਲੇ ਨੇ ਉਹ ਲੋਕਾਂ ਦਾ ਜੀਵਨ ਦੁੱਭਰ ਕਰ ਰਹੇ ਨੇ, ਜਿਉਣਾ ਮੁਸ਼ਕਲ ਕਰ ਰਹੇ ਨੇ ਤੇਰੇ ਫੈਸਲੇ ਨੇ ਜਿਹੜੇ, ਤੇ ਤੂੰ ਆਪਣੇ ਪਲੰਘ ਨੂੰ, ਆਪਣੇ ਤਖਤ ਨੂੰ, ਆਪਣੇ ਰਾਜ ਭਾਗ ਨੂੰ ਸਦੀਵੀ ਕਰਕੇ ਮੰਨ ਲਿਆ ਹੈ। ਇਹ ਤਾਂ ਖਤਮ ਹੋ ਜਾਏਗਾ ਭਾਈ, ਤੂੰ ਵੀ ਮੁੱਕੇਗਾ ਇੱਕ ਦਿਨ, ਤੇਰਾ ਰਾਜ ਭਾਗ ਵੀ ਮੁੱਕੇਗਾ, ਜਾਏਗਾ ਨੂੰ। 50 ਸਾਲ ਦੇ ਰਾਜ ਕਰਕੇ ਗਿਆ ਜੀ ਔਰੰਗਜ਼ੇਬ, ਤੇ 40 ਸਾਲ ਦਾ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਹੈ। ਕੰਪੈਰੀਜ਼ਨ ਕਰਕੇ ਵੇਖ ਲਓ ਦੋਵਾਂ ਦਾ, ਕੌਣ ਬੈਟਰ ਆ, ਆਪਾਂ ਨੂੰ ਪਤਾ ਲੱਗ ਜੂਗਾ। ਰਾਜ ਭਾਗ ਮਹਾਰਾਜਾ ਰਣਜੀਤ ਸਿੰਘ ਦਾ ਵੀ ਰਿਹਾ, ਰਾਜੇ ਜਨਕ ਦਾ ਵੀ ਰਿਹਾ, ਔਰੰਗਜ਼ੇਬ ਦਾ ਵੀ ਆ। ਸੋ ਇਹਨਾਂ ਨੂੰ ਜਦੋਂ ਅਸੀਂ ਤੁਲਨਾਤਮਕ ਅਧਿਐਨ 'ਚ ਜਾਵਾਂਗੇ ਨਾ, ਤੇ ਸਾਨੂੰ ਪਤਾ ਚੱਲ ਜਾਏਗਾ ਕਿ ਪਬਲਿਕ ਸੇਫਟੀ ਲਈ, ਲੋਕਾਂ ਦੀ ਖੁਸ਼ੀ ਲਈ ਵੱਧ ਕਿਹਨੇ ਕੰਮ ਕੀਤਾ ਤੇ ਲੋਕਾਂ ਦੀ ਖੁਸ਼ੀ ਨੂੰ ਖੋਹਣ ਵਾਸਤੇ ਵੱਧ ਕਿਹਨੇ ਕੰਮ ਕੀਤਾ। ਤਾਂ ਕਰਕੇ ਮਹਾਰਾਜ ਕਹਿ ਰਹੇ ਨੇ, ਤਨ ਛੂਟੈ ਕਛ ਸੰਗ ਨਾ ਚਾਲੈ ਕਹਾਂ ਤਾਹੇ ਲਪਟਾਈ। ਕਿਉਂ ਤੂੰ ਇਹਨਾਂ ਚੀਜ਼ਾਂ ਨਾਲ ਲਿਪਟਿਆ ਪਿਆ, ਚੰਬੜਿਆ ਪਿਆ ਹੈ? ਤੂੰ ਇਸ ਅਪਣੱਤ ਤੇ ਮੈਂ ਮੇਰੀ ਚੋਂ ਨਿਕਲ। ਇਹ ਤੇਰੇ ਸਾਥੀ ਨਹੀਂ ਹਣਗੇ, ਤੇਰਾ ਸਾਥੀ ਹੈ ਪਰਮੇਸ਼ਰ, ਉਸ ਦਾ ਨਾਮ ਜੋ ਸਰਬ ਵਿਆਪਕ ਕੁੱਲ ਜੀ ਜਹਾਨ ਦੇ ਅੰਦਰ ਹੈ। ਦੀਨ ਦਇਆਲ ਸਦਾ ਦੁੱਖ ਭੰਜਨ, ਦੀਨਾਂ ਦੇ ਉੱਪਰ ਦਇਆ ਕਰਨ ਵਾਲਾ ਤੇ ਸਦਾ ਦੁੱਖ ਨੂੰ ਖਤਮ ਕਰਨ ਵਾਲਾ। ਤਾਂ ਸਿਉ ਰੁਚ ਨਾ ਵਢਾਈ, ਉਸ ਪਰਮਾਤਮਾ ਦੇ ਨਾਲ ਤੂੰ ਆਪਣੀ ਰੁਚੀ ਪੈਦਾ ਨਹੀਂ ਕੀਤੀ, ਪ੍ਰੇਮ ਪੈਦਾ ਨਹੀਂ ਕੀਤਾ। ਨਾਨਕ ਕਹਿਤ ਜਗਤ ਸਭ ਮਿਥਿਆ। ਨਾਨਕ ਜੀ ਮਹਾਰਾਜ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਕਹਿ ਰਹੇ ਨੇ, ਜਗਤ ਸਭ ਮਿਥਿਆ, ਜਗਤ ਤੇ ਮਿਥਿਆ ਵਾ, ਖਤਮ ਹੋ ਜਾਣ ਵਾਲਾ ਭਾਈ, ਇੱਥੇ ਮਾਣ ਹੰਕਾਰ ਕਾਹਦੇ ਚੱਕੀ ਫਿਰਦੇ ਹੋ? ਜਿਉਂ ਸੁਪਨਾ ਰਹਿਨਾਈ, ਇਹ ਤੇ ਐਂ ਆ ਜਿਵੇਂ ਰਾਤ ਦਾ ਸੁਪਨਾ, ਸੁਪਨੇ ਦੇ ਵਾਂਗ ਹੈ, ਅੱਖ ਖੁੱਲੀ ਸੁਪਨਾ ਟੁੱਟ ਜਾਂਦਾ ਹੈ। ਇਦਾਂ ਹੀ ਇਹ ਦ੍ਰਿਸ਼ਟਮਾਨ ਸੰਸਾਰ ਹੈ, ਮੋਹ ਦਾ ਪਸਾਰਾ ਹੈ। ਸੋ ਇੱਥੇ ਜੋ ਸਰੀਰ ਦੇ ਸਹਾਰੇ ਨੇ, ਉਹਨਾਂ ਨੂੰ ਆਪਾਂ ਸਰੀਰ ਦੇ ਨਾਲ ਨਿਭੀਏ, ਤੇ ਜੋ ਆਤਮਾ ਦਾ ਸਹਾਰਾ ਹੈ, ਆਤਮਿਕ ਸਹਾਰਾ ਹੈ, ਮਨ ਦਾ ਸਹਾਰਾ ਹੈ ਸਾਡਾ, ਮਾਨਸਿਕ ਅਵਸਥਾ ਦਾ ਸਹਾਰਾ ਹੈ, ਅਸੀਂ ਉਸ ਨੂੰ ਆਪਣੇ ਮਨ ਦਾ, ਆਪਣੇ ਅੰਤਰਾਤਮੇ ਦਾ ਸਹਾਰਾ ਬਣਾਈਏ। ਉਹ ਹੈ ਪਰਮੇਸ਼ਰ ਦਾ ਨਾਮ। ਤਾਂ ਕਰਕੇ ਮਹਾਰਾਜ ਨੇ ਆਖਿਆ, ਹਰ ਬਿਨ ਤੇਰੋ ਕੋ ਨਾ ਸਹਾਈ। ਪਰਮਾਤਮਾ ਤੋਂ ਬਿਨਾਂ ਹੋਰ ਕੋਈ ਵੀ ਤੇਰੇ ਮਨ ਦਾ, ਤੇਰੇ ਅੰਤਰ ਆਤਮੇ ਦਾ ਸਹਾਰਾ, ਸਾਥੀ ਨਹੀਂ ਬਣੇਗਾ। ਸੋ ਅਸੀਂ ਆਪਣੇ ਸੱਚੇ ਸਾਥੀ, ਸੱਚੇ ਸਹਾਰੇ ਨੂੰ ਲੱਭੀਏ, ਉਹਦੇ ਨਾਲ ਜੁੜੀਏ, ਤਾਂ ਜੋ ਇਹ ਸਾਡਾ ਜਨਮ ਜੀਵਨ ਸਫਲ, ਸੁਖੀਆ, ਸੁਹੇਲਾ ਹੋਵੇ। ਇੰਨੀ ਬੇਨਤੀ ਆਪ ਜੀਆਂ ਨੇ ਪ੍ਰਵਾਨ ਕਰਨੀ। ਜੁੜੇ ਰਹੋ ਇਸੇ ਤਰ੍ਹਾਂ ਸਾਡੇ ਨਾਲ। ਮਿਲਦੇ ਹਾਂ ਆਪਾਂ ਅਗਲੇ ਹਿੱਸੇ ਵਿੱਚ। ਰਾਗ ਸਾਰੰਗ ਦਾ ਜੋ ਅਗਲਾ ਸ਼ਬਦ ਹੈ ਸਾਹਿਬ ਜੀ ਮਹਾਰਾਜ ਦਾ, ਆਪ ਜੀ ਨਾਲ ਉਸ ਦੀ ਸਾਂਝ ਪਾਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।